ਕੀ ਨਾਮ ਹੈ ਵੀਰ ਜੀ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਜਿਹੜਾ ਤੁਸੀਂ ਪਾਰਕਿੰਗ ਦੇ ਵਿੱਚ ਬਾਈਕ ਖੜਾਇਆ ਸੀਗਾ, ਤੁਹਾਡੇ ਤੋਂ ਕਿੰਨੇ ਰੁਪਏ ਲਏ ਇਹਨਾਂ ਨੇ?
ਦਸ ਰੁਪਏ।
ਤੁਹਾਨੂੰ ਇਹਨਾਂ ਨੇ ਦੱਸਿਆ ਵੀ ਇੱਕ ਗੇੜੇ ਦੇ, ਦੋ ਗੇੜੇ ਦੇ, ਪੰਜ ਗੇੜੇ, ਦਸ ਗੇੜੇ ਦੇ ਕੇ ਕਿੰਨੇ ਦੇ ਆ?
ਪ- ਪਰਚੀ ਸਾਰੇ ਦਿਨ ਦੀ ਪਰਚੀ ਕੱਟਦੇ ਆ, ਕਹਿੰਦੇ ਜਿੰਨੇ ਮਰਜ਼ੀ ਆਓ ਕਹਿੰਦੇ।
ਅੱਛਾ, ਕੋਈ ਚਾਰਜਿੰਗ ਨਹੀਂ। ਕਹਿੰਦਾ ਪੰਜ ਰੁਪਏ, ਦਸ ਰੁਪਏ ਤੁਹਾਡੇ ਤੋਂ ਲੈਂਦੇ ਆ। ਤੁਹਾਨੂੰ ਪਤਾ ਵੀ ਆਹ ਪਰਚੀ ਦੇ ਉੱਤੇ, ਆਹ ਦੇਖੋ, ਮੇਰੇ ਕੋਲ ਵੀ ਪਰਚੀ ਹੈਗੀ ਆ, ਬਕਾਇਦਾ ਇਹਨਾਂ ਨੇ ਲਿਖਿਆ ਹੋਇਆ ਪੰਜ ਰੁਪਏ, ਪੰਜ ਰੁਪਏ। ਤੁਹਾਨੂੰ ਮੈਂ ਦਿਖਾ ਦਿੰਦਾ ਦੁਬਾਰਾ ਤੋਂ, ਬਕਾਇ ਇਹਦੇ ਉੱਤੇ ਲਿਖਿਆ ਹੋਇਆ ਪੰਜ ਰੁਪਏ ਤੇ ਤੁਹਾਡੇ ਤੋਂ ਦਸ ਰੁਪਏ ਲਏ ਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੀ ਲੁੱਟ ਹੋਈ ਹੈ ਕਿ ਨਹੀਂ? ਤੁਸੀਂ ਦੁਬਾਰਾ ਇਹਨਾਂ ਨਾਲ ਗੱਲ ਕਰੋਗੇ ਹੁਣ?
ਲੁੱਟੀ ਜਾਂਦੇ, ਕੀ ਕਰੀਏ ਜੀ? ਜਿੱਲੇ ਹੋਰ ਆਪਣੇ ਦਾ ਗੁੰਡਾ ਸੱਦ ਲੈਂਦੇ, ਕੀ ਕਰੀਏ ਤਾਂ ਇਹਨਾਂ ਦਾ।
ਕਰਨ ਨੂੰ ਪੁੱਛ ਲੈਣੇ ਵੀ ਪੰਜ ਰੁਪਏ ਦਸ।
ਪੁੱਛੋ ਇਹਨਾਂ ਨੂੰ ਵੀ ਤੁਸੀਂ ਦਸ ਰੁਪਏ ਕਿਉਂ ਲਏ ਆ?
ਪੁੱਛਿਆ ਪੁੱਛ ਕੇ ਹੀ
ਨਹੀਂ, ਪਰਚੀ ਦੇ ਪੰਜ ਰੁਪਏ ਕਿ
ਭਾਈ ਸਾਹਿਬ, ਇਹਨਾਂ ਤੋਂ ਦਸ ਰੁਪਏ ਕਿਉਂ ਲਏ ਹੈਗੇ ਚਾਰਜਿੰਗ?
ਦੁਬਾਰਾ ਦੇ ਦਸ ਰੁਪਏ ਭਾਜੀ ਦੁਬਾਰਾ।
ਨਹੀਂ, ਦੁਬਾਰਾ ਤੇ ਆ ਹੀ ਨਹੀਂ ਰਹੇ, ਤੁਹਾਨੂੰ ਕੀ ਪਤਾ ਵੀ ਆ ਰਹੇ ਕਿ ਨਹੀਂ?
ਆਈ ਨਹੀਂ, ਪਹਿਲੀ ਵਾਰ ਆਇਆ ਤਾਂ ਹੈ ਹੁਣੀ ਆਇਆ ਪਹਿਲਾਂ ਹੀ। ਪਹਿਲਾਂ ਵੀ ਆਏ ਸੀਗਾ ਬਈ ਇਹ। ਪਹਿਲਾਂ ਕਦੋਂ ਆਇਆ?
ਪਹਿਲੇ ਆਏ ਨਹੀਂ ਇਹ। ਤੁਸੀਂ ਦਸ ਰੁਪਏ ਕਾਹਦੇ ਲਏ ਆ?
ਸੁਬਾਹ ਤੇ ਆ ਕੇ ਖੜੇ ਸੀ, ਆ ਕੇ ਸੁਬਾਹ ਆ ਕੇ ਖੜੇ ਆ।
ਆਏ ਦਾ ਹੋਣੀ ਆ ਕੇ ਫਿਰ ਦੁਬਾਰਾ।
ਤੇ ਹਜੇ ਸਵੇਰੇ ਦਿਨ ਚੜਿਆ ਤੇ ਦੁਬਾਰਾ ਗੇੜਾ ਕਿੱਥੋਂ ਲਾ ਲਿਆ ਇਹਨਾਂ ਨੇ?
ਹੁਣੀ ਆ ਕੇ ਤੁਹਾਨੂੰ ਪਰਚੀ ਉਦੋਂ ਹੀ ਵੜੇ ਅਸੀਂ। ਪਹਿਲਾਂ
ਤੁਸੀਂ
ਜਿਹੜੇ ਦੋ ਦੋ ਯਾਰ ਦੁਬਾਰਾ ਆਉਂਦੇ ਜੀ, ਉਹਨਾਂ ਤੋਂ ਦਸ ਰੁਪਏ ਲੈ ਜਾਂਦੇ ਆ।
ਦੁਬਾਰਾ ਨਹੀਂ ਆਏ ਸੀਗਾ, ਪੁੱਛਿਆ ਨਹੀਂ ਰਾਜੂ।
ਨਹੀਂ, ਇਹਨਾਂ ਨੇ ਦੁਬਾਰਾ ਆਣਾ ਕਿ ਨਹੀਂ ਆਣਾ ਤੁਹਾਨੂੰ ਕੀ ਪਤਾ? ਤੁਸੀਂ ਦਸ ਰੁਪਏ ਪਹਿਲੇ ਲੈ ਲਏ।
ਮੈਂ ਤਾਂ ਹਜੇ ਕੰਮ ਤੇ ਆ ਕੇ ਖੜਾ ਭਾਜੀ।
ਨਹੀਂ, ਫੇਰ ਇਹਨਾਂ ਤੋਂ ਤੁਸੀਂ ਦਸ ਰੁਪਏ ਕਾਹਦੇ ਲਏ ਆ?
ਇਹ ਗਲਤ ਗੱਲ ਆ, ਗਲਤ ਗੱਲ ਆ, ਪੰਜ ਰੁਪਏ ਵੱਧ ਸਾਰੇ ਦਿੰਦੇ।
ਨਹੀਂ, ਤੁਸੀਂ ਇਹਨਾਂ ਤੋਂ ਦਸ ਰੁਪਏ ਲਏ।
ਨਹੀਂ, ਪੰਜ ਰੁਪਏ ਸਾਰੇ ਦਿਨ ਦੇ ਨਹੀਂ ਵੀਰੇ, ਪਰਚੀ ਦੇ ਰੇਟ ਵੇਖੋ ਸਾਰੇ, ਇੱਧਰ ਵੇਖੋ, ਪੰਜ ਰੁਪਏ ਪ੍ਰਤੀ ਚੱਕਰ ਸਾਰੇ ਦਿਨ ਦੇ ਦਸ ਰੁਪਏ।
ਹਾਂ, ਫਿਰ ਇਹਨਾਂ ਦਾ ਪ੍ਰਤੀ ਚੱਕਰ ਇੱਕ ਚੱਕਰ,
ਇੱਕ ਵਾਰੀ ਆਇਆ ਨਾ ਮੈਂ ਤਾਂ ਫਿਰ ਪੰਜ ਰੁਪਏ
ਹਾਂ,
ਉਹ ਗੁਰੂ, ਇੱਕ ਚ ਇੱਕ ਗੇੜਾ ਲਾਇਆ ਤੁਸੀਂ, ਇੱਕ ਗੇੜੇ 'ਚ ਤੁਸੀਂ ਇਹਨਾਂ ਤੋਂ ਦਸ ਰੁਪਏ ਲੈ ਲਏ।
ਪੈਸੇ ਦਊਗਾ।
ਨਹੀਂ, ਸਾਰੇ ਦਿਨ ਦੇ ਦਸ ਰੁਪਏ ਅਪਣਾਉਂਦੇ ਆ ਵੀਰੇ, ਸਾਰੇ ਦਿਨ ਦੇ ਦਸ ਰੁਪਏ ਲੈ ਜਾਂਦੇ ਆ ਜੀ, ਇੱਕ ਗੇੜੇ ਦੇ ਪੰਜ ਰੁਪਏ ਲੈ ਜਾਂਦੇ ਆ।
ਨਹੀਂ, ਸਾਰੇ ਦਿਨ ਦੇ ਸਾਰੇ ਦਿਨ ਦੇ ਦਸ ਆਏ, ਇੱਕ ਗੇੜੇ ਇੱਕ ਗੇੜੇ ਦੇ ਤੁਸੀਂ ਦਸ ਰੁਪਏ ਲੈ ਲਏ, ਦਵਾਈ ਲੈ ਕੇ ਮੁੜ ਗਏ ਤੇ ਤੁਸੀਂ ਇਹਨਾਂ ਤੋਂ ਦਸ ਰੁਪਏ ਲੈ ਲਏ।
ਮੈਂ ਸਵੇਰ ਦਵਾਈ ਲੈ ਕੇ ਵੜਿਆ ਸੀ, ਹੁਣ ਟਰੈਕਟਰ ਦਿਖਾ ਦੇਣੇ ਸਵੇਰ ਦੀ ਲੈ। ਪੰਜ ਰੁਪਏ ਦਾ ਮੋੜੋ ਫਿਰ।
ਅੱਧਾ ਘੰਟਾ ਵੀ ਨਹੀਂ ਹੋਇਆ ਸਰ।
ਫਿਰ
ਚੱਲ ਪੰਜ ਰੁਪਏ ਮੋੜਦੇ ਯਾਰ, ਨਹੀਂ ਹੋਣਾ।
ਨਹੀਂ, ਫਿਰ ਤਾਂ ਇਹ ਸਾਰੇ ਦਿਨ ਦੇ ਪੰਜ ਰੁਪਏ ਲੈਂਦੇ
ਪੰਜ ਰੁਪਏ
ਨਹੀਂ,
ਆ ਜੀ ਆਪਣਾ।
ਖੁੱਲੇ ਹੈਗੇ ਸੀਗੇ, ਉਹ ਕਹਿੰਦਾ ਕੰਨ
ਖੁੱਲੇ ਨਹੀਂ, ਤੁਸੀਂ ਹੁਣ ਹੀ ਦਸ ਰੁਪਏ ਕਹਿ ਕੇ ਹੁਣ ਖੁੱਲੇ ਦੀ ਗੱਲ ਕਰ ਰਹੇ ਹੋ।
ਚੀਜ਼ ਗਲਤ ਆ।
ਘੱਟੋ ਘੱਟ ਲੁੱਟ ਨਾ ਮਚਾਓ।
ਲੋਟ ਨਹੀਂ ਆਉਂਦੇ ਵੀਰੇ, ਮੇਰੀ ਗੱਲ ਸੁਣੋ,
ਪਰਚੀ ਤੇ ਪੜ੍ਹ ਲਓ, ਲਿਖ ਲਓ ਬਾਈ, ਅੱਧਾ ਘੰਟਾ ਵੀ ਨਹੀਂ ਹੋਇਆ ਦੋਸਤਾਂ।
ਭਾਈ ਸਾਹਿਬ, ਤੁਸੀਂ ਕਿੰਨੇ ਰੁਪਏ ਦਿੱਤੇ ਇਹਨਾਂ ਨੂੰ?
ਹੈ ਜੀ,
ਕਹਿਣ ਦਾ ਭਾਵ ਇਹ ਹੈ,
ਇਹਨਾਂ ਨੂੰ ਕਿੰਨੇ ਰੁਪਏ ਦਿੱਤੇ?
ਪੈਸੇ ਦਿੱਤੇ ਹੀ ਨਹੀਂ ਹਜੇ, ਇਹ ਲੈ ਗਏ ਆ ਭਰਾ ਆ।
ਹੈ ਹਾਂ, ਤੇ ਇਹਨਾਂ ਦੇ ਹੁਣ ਪੰਜ ਰੁਪਏ ਤੁਸੀਂ ਮੋੜ ਰਹੇ ਹੋ।
ਹੁਣ ਉਹ ਮੁਲਾਜ਼ਮ ਕਹਿ ਰਹੇ, ਦੱਸੋ, ਉਹ ਗੱਲ ਕਰੋ ਉਹਨਾਂ ਨਾਲ। ਹੁਣ ਦਿੱਤੇ ਪਰਚੀ ਕਟਾ ਕੇ ਲੈ ਕੇ ਗਏ ਆ ਉਹ।
ਨਹੀਂ, ਮੁਲਾਜ਼ਮ ਹੈ ਤੁਸੀਂ, ਮੁਲਾਜ਼ਮ ਹੈ ਤਾਂ ਉਹਨਾਂ ਨਾਲ ਗੱਲ ਕਰੋ ਨਾ,
ਹੁਣ ਪਰਚੀ ਨਹੀਂ ਤੁਸੀਂ ਨਹੀਂ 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 ਹੁਣ ਆਹ ਪੈਸੇ ਕੌਣ
ਇੱਕ ਮਿੰਟ, ਆ ਪੈਸੇ ਕੌਣ ਦਊਗਾ ਜਿਹੜਾ ਉਹ ਪਰਚੀ ਤੇ ਗਏ ਆ?
ਮੁਲਾਜ਼ਮ ਆ ਉਹਨਾਂ ਨਾਲ ਗੱਲ।
ਭਰੂਗਾ?
ਆਹ ਪੈਸੇ ਪੈਸੇ ਕੌਣ ਦਊਗਾ?
ਉਹ ਹੁਣ ਮੁਲਾਜ਼ਮ
ਭਾਈ
ਹੁਣ
ਲੰਘ ਗਏ, ਕੋਈ ਪ੍ਰੈਸ ਰਿਪੋਰਟਰ
ਸਾਹਿਬ,
ਇੱਥੇ ਵੀਹ ਬੰਦੇ ਆਂਦੇ ਆ, ਇਹਦੇ ਪੈਸੇ ਕੌਣ ਦਊਗਾ?
ਆ ਜਾਂਦਾ, ਪਰਚੀ ਕਟਾ ਕੇ ਲੈ ਜਾਂਦੇ, ਉਹ ਪੈਸੇ ਕੌਣ ਦੇਊਗਾ?
ਨਹੀਂ, ਤੁਸੀਂ ਉਹਨਾਂ ਨਾਲ, ਭਾਈ ਸਾਹਿਬ,
ਇਹਦੇ ਪੈਸੇ ਕੌਣ ਕੌਣ ਦਊਗਾ?
ਤੁਹਾਡੀ ਗੱਲ ਨਾਲ ਜਮਾ ਸਹਿਮਤ ਹਾਂ,
ਮੁਲਾਜ਼ਮ ਦੀ ਗੱਲ ਉਹਨਾਂ ਨਾਲ ਕਰੋ, ਅਸੀਂ ਪਬਲਿਕ ਦੀ ਗੱਲ ਕਰਦੇ ਹਾਂ।
ਪਬਲਿਕ ਨਾਲ ਤੁਹਾਡੀ ਗੱਲ ਨਾਲ ਸਹਿਮਤ ਹਾਂ, ਨਹੀਂ ਤੁਹਾਡੀ ਗੱਲ ਸਹਿਮਤ ਹਾਂ।
ਤੁਸੀਂ ਉਹਨਾਂ ਤੋਂ ਲਓ। ਇੱਕ ਮਿੰਟ, ਮੁਲਾਜ਼ਮ ਹੈ, ਮੁਲਾਜ਼ਮ ਤੋਂ ਤੁਸੀਂ ਪੈਸੇ ਕਿਉਂ ਨਹੀਂ ਲਏ?
ਹਾਂ, ਕਿਵੇਂ ਪਰ ਦਿੰਦੇ ਹੀ ਨਹੀਂ, ਹੁਣ ਅਸੀਂ ਲੜ ਗਏ ਉਹਨਾਂ ਨਾਲ, ਨਹੀਂ ਦਿੰਦੇ
ਤੁਸੀਂ ਪੈਸੇ ਕਿਉਂ ਨਹੀਂ ਲਏ? ਕਿਉਂ ਨਹੀਂ ਦਿੰਦੇ? ਤੁਸੀਂ ਇਹਦੀ ਕੰਪਲੇਂਟ ਕਰੋ ਵੀ ਆਹ ਮੁਲਾਜ਼ਮ ਹੋ ਕੇ।
ਕੋਈ।
ਬਾਈ ਗੱਲ ਸੁਣ, I
ਇੱਥੇ ਤੁਸੀਂ ਖੜ ਜਾਓ ਸਾਰਾ, ਜੇ ਦਸ ਮੁਲਾਜ਼ਮ ਆ ਕੇ ਦਸ ਮੁਲਾਜ਼ਮ ਨਹੀਂ ਦੇਣਗੇ।
ਇੱਕ ਮਿੰਟ,
card ਦੇਖਿਆ ਉਹਨਾਂ ਦਾ? I card ਦੇਖਿਆ ਤੁਸੀਂ ਉਹਨਾਂ ਦਾ?
ਕਿਹਨਾਂ ਦਾ? ਕੌਣ ਆ?
ਉਹਨਾਂ ਦਾ ਆਈ ਮੁਲਾਜ਼ਮ ਕਹਿ ਕੇ I card ਦੇਖਿਆ ਉਹਨਾਂ ਦਾ?
ਉਹ ਰਾਜੇ, ਰਾਜੇ, ਇਹ ਬਾਈ ਦੀ ਵੀ ਗੱਲ ਫੋਲੋ ਕਰੋ, ਆਪਾਂ ਫੋਲੋ ਕਰ।
ਕਿਵੇਂ?
ਤੁਸੀਂ ਠੇਕਾ ਭਰਿਆ, ਤੁਸੀਂ ਫ੍ਰੀ ਆਫ ਕਾਸਟ ਹੋ ਰਹੇ ਤੇ ਦੂਜੇ ਬੰਦਿਆਂ ਨੂੰ, ਇਹਨਾਂ ਨੂੰ, ਭਾਈ ਸਾਹਿਬ ਨੂੰ ਲੁੱਟ ਰਹੇ ਹੋ।
I card ਦੇਖਣ ਦਾ ਹੱਕ ਬਣਦਾ ਸੀ
ਕਿਉਂ ਲੁੱਟ ਰਹੇ ਹੋ? ਕੀ ਉਹਨਾਂ ਦੇ ਪੈਸੇ ਤੁਸੀਂ ਇਹਨਾਂ ਤੋਂ ਵਸੂਲ ਕਰੋਗੇ?
ਨਹੀਂ ਨਹੀਂ ਨਹੀਂ,
ਯਾਰ।
ਫਿਰ ਇਹਦੇ ਦਸ ਰੁਪਏ ਤੁਸੀਂ ਲਏ ਹੈ ਨਾ।
ਇਹ ਗੱਲ ਨਹੀਂ ਜੀ, ਇੱਥੇ ਸਾਰੇ
ਤੁਸੀਂ ਮੁਲਾਜ਼ਮ ਦੀ ਵੀਡੀਓ ਬਣਾਓ,
ਮੈਂ ਦੱਸੋ ਹੁਣ ਮੁਲਾਜ਼ਮ ਕਹਤਾ,
ਹਾਂ, ਨਹੀਂ
ਮੁਲਾਜ਼ਮ।
ਫਿਰ ਨਾਲ ਤੁਸੀਂ ਖੜ ਕੇ ਵੀਡੀਓ ਨਹੀਂ
ਮੁਲਾਜ਼ਮ ਸੀਗਾ ਕਿ ਹੁਣ ਆਪਾਂ ਤਾਂ ਪਤਾ
ਨਹੀਂ, ਅਸੀਂ ਤਾਂ ਨਾਲ
ਬਣਾਓ ਤਾਂ ਸਹੀ।
I card ਦਾ ਦੇਖਣਾ
ਖੜੇ ਸੀ ਨਾ, ਤੁਸੀਂ ਤੋਰਿਆ ਉਹਨਾਂ ਨੂੰ। I card ਦੇਖਿਆ ਤੁਸੀਂ?
ਨਹੀਂ ਨਹੀਂ, ਮੇਰੀ ਦਿਨ ਦਿਖਾਉਂਦੇ ਨਹੀਂ ਭਾਈ, ਕੋਈ ਗੱਲ ਪੈਂਦਾ ਯਾਰ।
ਕਿਉਂ? ਇਹ ਤਾਂ ਗਲਤ ਹੈ।
ਅਗਲਾ
ਬਾਈ ਇਹ ਕਹਿ ਰਿਹਾ,
ਤੁਸੀਂ ਨਹੀਂ
ਅਗਲਾ ਕਹਿੰਦਾ ਤੁਹਾਡੇ ਕੋਲ ਕੀ ਅਥਾਰਟੀ I card check ਕਰਨ ਦੀ?
ਇਹ ਕਹਿੰਦਾ ਵੀ ਹੁਣ I ਕਾਰਡ ਵੇਖਿਆ ਕਰੋ, ਮਤਲਬ
ਨਹੀਂ ਦਿਖਾਉਂਦੇ ਸੁੱਕੇ। ਤੂੰ ਐਂ ਕਰ ਭਾਜੀ, ਤੂੰ ਐਂ
ਨਹੀਂ, ਤੁਸੀਂ ਉਹਨਾਂ ਤੋਂ ਲਓ।
ਬਾਈ ਨੂੰ ਫੜਾਉਂਦੇ ਆਪਾਂ।
ਕਰ, ਇੱਥੇ ਚੁੱਪ ਕਰਕੇ ਨਾ ਦੋ ਮਿੰਟ ਨਾ ਖੜ ਕੇ ਵੇਖੋ, ਸਾਡੇ ਖੜ ਕੇ ਵੇਖੋ।
ਨਹੀਂ, ਚੁੱਪ ਕਰ ਨਹੀਂ, ਸਾਡੇ ਸਾਹਮਣੇ ਤੁਸੀਂ ਦਸ ਰੁਪਏ ਉਹਨਾਂ ਤੋਂ ਲੈ ਰਹੇ ਹੋ।
ਜੇ ਬੰਦਾ ਕੋਈ I card ਅਸੀਂ ਮੰਗਾਂਗੇ ਨਾ, ਕੋਈ ਨਹੀਂ ਆਈਡੀ ਕਾਰਡ ਦਿਖਾਉਂਦਾ ਵੀਰੇ, ਸਿੱਧੀ ਗੱਲ ਅਗਲਾ ਸੌ ਸੌ ਗੱਲਾਂ ਸੁਣਾਉਂਦਾ।
ਨਹੀਂ, ਤੁਸੀਂ ਆਮ ਪਬਲਿਕ, ਭਾਈ ਸਾਹਿਬ, ਤੁਸੀਂ ਪਬਲਿਕ ਨੂੰ ਕਿਉਂ ਲੁੱਟ ਰਹੇ ਹੋ?
ਲੁੱਟ ਨਹੀਂ ਰਹੇ ਜੀ ਸਾਰੇ।
ਪੰਜ ਦੇ ਦਸ ਰੁਪਏ ਲਏ ਆ, ਉਹਨਾਂ ਤੋਂ ਲਏ ਆ, ਹੁਣ ਮੋੜੇ ਆ।
ਨਹੀਂ ਨਹੀਂ ਨਹੀਂ, ਪੰਜ ਰੁਪਏ ਲੈ ਰਹੇ ਸਾਰੇ ਦਿਨ ਦੇ ਅਪ ਡਾਊਨ ਅਪ ਡਾਊਨ ਕਰਦੇ ਆ।
ਉਹਨਾਂ ਨੇ ਤਾਂ ਕਿਹਾ ਹੀ ਨਹੀਂ, ਇੱਕ ਗੇੜਾ ਲਾ ਕੇ ਗਏ ਆ।
ਜਿਹੜਾ ਸਾਰੇ ਦਿਨ ਦਾ ਅਪ ਡਾਊਨ ਕਰਦਾ ਉਹ ਤੋਂ ਦਸ ਰੁਪਏ ਲੈਂਦੇ ਆ ਜੀ ਅਪ ਡਾਊਨ ਦੇ, ਪੰਜ ਰੁਪਏ ਪਰ ਇੱਕ ਪ੍ਰਤੀ ਚੱਕਰ ਦੇ, ਇੱਕ ਗੇੜਾ ਪੰਜ ਰੁਪਏ ਪ੍ਰਤੀ ਚੱਕਰ ਦੇ ਲੈਂਦੇ ਆ ਸਾਰੇ ਦਿਨ ਦੇ, ਦਸ ਰੁਪਏ ਲੈਂਦੇ ਆ ਜਦੋਂ ਅਪ ਡਾਊਨ ਕਰਦਾ ਹੁੰਦਾ ਵਾ।
ਇਹ ਤੁਹਾਡੀ ਬਹੁਤ ਗਲਤ ਗੱਲ ਹੈਗੀ ਆ। ਤੁਹਾਡੀ ਪਰਚੀ ਤੇ ਲਿਖਿਆ ਹੋਇਆ ਹੈ। ਦੇਖੋ, ਸਿਵਲ ਹਸਪੀਟਲ ਦੇ ਵਿੱਚ ਪਾਰਕਿੰਗ ਵਾਲੇ ਪੰਜ ਦੇ ਦਸ ਰੁਪਏ ਚਾਰਜ ਕਰ ਰਹੇ ਹੋ ਔਰ ਮੈਂ ਸਾਡੇ ਕਮਿਸ਼ਨਰ ਸਾਹਿਬ ਤੇ ਇਹਨਾਂ ਨੂੰ ਬੇਨਤੀ ਕਰੂੰਗਾ, ਸਿਵਲ ਸਰਜਨ ਨੂੰ, ਕਿ ਇਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।